ਭਾਈ ਅੰਮ੍ਰਿਤਪਾਲ ਸਿੰਘ ਲੰਘੇ ਕੱਲ ਸਹੁੰ ਚੁੱਕਦੇ ਨੇ, ਹਲਫ ਲੈਂਦੇ ਨੇ ਔਰ ਪਾਰਲੀਮੈਂਟਰੀ ਬਿਲਡਿੰਗ ਆ ਕੇ ਸਹੁੰ ਚੁੱਕੀ ਜਾਂਦੀ ਹੈ ਔਰ ਦੂਜੇ ਪਾਸੇ ਪਰਿਵਾਰ ਦੇ ਨਾਲ ਮੁਲਾਕਾਤ ਵੀ ਹੁੰਦੀ ਹੈ। ਪਿਤਾ ਤਰਸੇਮ ਸਿੰਘ ਔਰ ਚਾਚਾ ਸੁਖਚੈਨ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲ ਕੇ ਆਉਂਦੇ ਨੇ। ਇੱਥੇ ਤੱਕ ਵੀ ਨਹੀਂ, ਸਗੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਗੱਲਬਾਤ ਹੁੰਦੀ ਹੈ, ਵਿਸਥਾਰਪੂਰਵਕ ਸੰਗਤਾਂ ਵਾਸਤੇ ਸੰਦੇਸ਼ ਲੈ ਕੇ ਆਉਂਦੇ ਨੇ। ਔਰ ਉਸੇ ਦੇ ਵਿੱਚੋਂ one india punjabi ਨਾਲ ਗੱਲਬਾਤ ਕਰਦਿਆਂ ਪਿਤਾ ਤਰਸੇਮ ਸਿੰਘ ਨੇ S G P C elections ਬਾਰੇ ਵੀ ਜ਼ਿਕਰ ਕੀਤਾ ਹੈ। ਜਦੋਂ ਸਵਾਲ ਪੁੱਛਿਆ ਗਿਆ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਨੇ S G P C elections ਬਾਰੇ ਵੀ ਕੋਈ ਸੁਨੇਹਾ ਦਿੱਤਾ ਆ, ਤੇ ਉਸ ਦੇ ਵਿੱਚ ਪਿਤਾ ਤਰਸੇਮ ਸਿੰਘ ਨੇ ਇਹ ਦਾਅਵਾ ਕੀਤਾ ਆ ਕਿ ਲੋਕ ਜਿਹੜੇ ਨੇ ਉਹ ਆਪਣੀਆਂ S G P C ਵੋਟਾਂ ਜਿਹੜੀਆਂ ਨੇ ਉਹ ਬਣਾਉਣ, ਜਿਹੜੇ ਐਲੀਜੀਬਲ ਹੈਗੇ ਨੇ ਉਹ ਰਜਿਸਟ੍ਰੇਸ਼ਨ ਕਰਵਾਉਣ ਤੇ ਚੜ੍ਹਦੀ ਕਲਾ ਦੇ ਵਿੱਚ ਸਿੱਖ ਕੌਮ ਰਵੇ, ਇਸ ਵਾਸਤੇ ਸਾਨੂੰ ਹਰ ਇੱਕ ਸੰਭਵ ਕੋਸ਼ਿਸ਼ ਜਿਹੜੀ ਆ ਉਹ ਕਰਨੀ ਚਾਹੀਦੀ ਹੈ। ਪਰ ਸਵਾਲ ਇਹ ਖੜਦਾ ਪਿਆ ਇੱਥੇ ਆਣ ਕੇ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਦਾ ਹੁਣ ਅਗਲਾ ਟੀਚਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਹੈ? ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਉਣ ਵਾਲੀਆਂ ਇਲੈਕਸ਼ਨਸ ਦੇ ਅੰਦਰ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਉਮੀਦਵਾਰਾਂ ਨੂੰ ਉਤਾਰਨਗੇ? ਸਵਾਲ ਖੜਦਾ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਹੁਣ ਐਮਪੀ ਬਣਨ ਤੋਂ ਬਾਅਦ ਅਗਲੀ ਕਾਰਵਾਈ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਅਕਾਲੀ ਦਲ ਦੇ ਉੱਤੇ ਕਰਨ ਜਾ ਰਹੇ ਨੇ, ਕਿਉਂਕਿ ਹਾਲ ਹੀ ਦੇ ਵਿੱਚ ਕੁਝ ਖਬਰਾਂ ਨਸ਼ਰ ਹੋ ਰਹੀਆਂ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਰਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰ ਸਕਦੇ ਨੇ। ਇੱਥੋਂ ਤੱਕ ਕਿ ਸਰਬਜੀਤ ਸਿੰਘ ਖਾਲਸਾ ਇਹ ਵੀ ਕਹਿੰਦੇ ਨਜ਼ਰ ਆਏ ਸੀਗੇ, ਸੁਣਾਈ ਦਿੱਤੇ ਸੀਗੇ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਚੱਲਣਗੇ, ਜੇ ਭਾਈ ਅੰਮ੍ਰਿਤਪਾਲ ਸਿੰਘ ਸਾਥ ਦੇਣਗੇ ਤਾਂ ਜ਼ਰੂਰ ਅਸੀਂ ਪੈਰਵੀ ਵੀ ਕਰਾਂਗੇ ਅਕਾਲੀ ਦਲ ਦੀ। ਔਰ ਇੱਥੋਂ ਤੱਕ ਵੀ ਚਰਚਾਵਾਂ ਚੱਲੀਆਂ ਸੀ ਕਿ ਆਉਂਦੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਿਹੜੀ ਹੈ ਉਹ ਢਹਿ ਢੇਰੀ ਹੋ ਸਕਦੀ ਹੈ। ਸਵਾਲ ਖੜੇ ਹੋਣ ਲੱਗ ਗਏ ਸੀ ਕਿ ਕੀ ਹੁਣ ਸੁਖਬੀਰ ਸਿੰਘ ਬਾਦਲ ਦਾ ਟਾਕਰਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੋਵੇਗਾ? ਇੱਥੇ ਤੱਕ ਵੀ ਸਵਾਲ ਖੜਨ ਲੱਗ ਗਏ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਹੁਣ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਿਹੜੀ ਕੁਝ ਹੀ ਦਿਨ ਮਾਣੇਗੀ, ਉਸ ਤੋਂ ਬਾਅਦ ਕੀ ਇਸ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦੇ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਸਾਹਮਣੇ ਆਣਗੇ? ਬੜੇ ਸਵਾਲ ਖੜੇ ਹੋ ਰਹੇ ਸੀ ਔਰ ਉਹਨਾਂ ਦੇ ਵਿੱਚ ਹੁਣ ਇੱਕ ਹੋਰ ਸਵਾਲ ਆ ਕੇ ਜੁੜ ਗਿਆ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਸ ਦੇ ਵਿੱਚ ਵੀ ਹਿੱਸਾ ਲੈਣਗੇ? ਇਹ ਸਵਾਲ ਬੜਾ ਅਹਿਮੀਅਤ ਰੱਖਦਾ ਹੈ, ਬੜੇ ਮਾਇਨੇ ਰੱਖਦਾ ਹੈ, ਕਿਉਂਕਿ ਸਿੱਖ ਪੰਥ ਦੀ ਸਰਮੌਰ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਉਸ ਦੀਆਂ ਇਲੈਕਸ਼ਨਸ ਖਾਸੇ ਲੰਮੇ ਸਮੇਂ ਤੋਂ ਨਹੀਂ ਹੋਈਆਂ। ਦੋ ਹਜ਼ਾਰ ਗਿਆਰਾਂ ਤੋਂ ਬਾਅਦ ਇਲੈਕਸ਼ਨਸ ਜਿਹੜੀਆਂ ਸਿੱਧੇ ਤੌਰ ਤੇ ਨਹੀਂ ਹੋਈਆਂ। ਲਿਫਾਫੇ ਵਿੱਚੋਂ ਪ੍ਰਧਾਨ ਨਿਕਲਣ ਵਾਲੀਆਂ ਗੱਲਾਂ ਬੀਬੀ ਜਗੀਰ ਕੌਰ ਕਰਦੇ ਰਹੇ ਨੇ। ਔਰ ਉੱਥੇ ਹੀ ਹੁਣ ਇਹਨਾਂ ਇਲੈਕਸ਼ਨਸ ਨੂੰ ਲੈ ਕੇ ਪਹਿਲਾਂ ਵੀ ਕੁਝ ਕੁਝ ਮਹੀਨੇ ਪਹਿਲਾਂ ਵੀ ਇੱਕਦਮ ਵਿਚਾਰ ਆਇਆ ਸੀਗਾ, ਇੱਕਦਮ ਇੱਕ ਖਬਰ ਨਸ਼ਰ ਹੁੰਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਸ ਜਿਹੜੀਆਂ ਨੇ ਉਹ ਮੁੜ ਤੋਂ ਹੋਣ ਜਾ ਰਹੀਆਂ ਨੇ ਤੇ ਉਸ ਵਾਸਤੇ ਫਾਰਮਸ ਵੀ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਸੀ ਕਿ ਜਿਹੜੇ ਐਲੀਜੀਬਲ ਵੋਟਰਸ ਹੈਗੇ ਨੇ ਉਹ ਆਪਣੀ ਰਜਿਸਟ੍ਰੇਸ਼ਨਸ ਕਰਾਉਣ, ਆਪਣੇ ਫਾਰਮਸ ਜਿਹੜੇ ਨੇ ਬਣਾਉਣ ਜਾਂ ਫਿਰ ਰੀਨਿਊ ਕਰਾਉਣ।
ਤੇ ਉਸ ਤੋਂ ਬਾਅਦ ਦੁਬਾਰਾ ਚੁੱਪ ਪੈ ਗਿਆ, ਸੁੰਨ ਪੈ ਗਈ। ਇਸ ਬਾਰੇ ਕੋਈ ਵੀ ਖਬਰ ਸਾਹਮਣੇ ਨਹੀਂ ਆਈ ਕਿ ਐਸਜੀਪੀਸੀ ਇਲੈਕਸ਼ਨਸ ਕਦੋਂ ਹੋਣਗੀਆਂ। ਪਰ ਹੁਣ ਦੁਬਾਰਾ ਉਹ ਚਰਚਾ ਛਿੜ ਗਈ ਹੈ ਜਦੋਂ ਪਿਤਾ ਤਰਸੇਮ ਸਿੰਘ ਨੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਨੇ। ਕੀ ਕੁਝ ਬੋਲੇ ਨੇ, ਨਾਲ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
SGPC ਚੋਣਾਂ ਬਾਰੇ ਕੋਈ ਗੱਲਬਾਤ ਹੋਈ ਹੋਵੇਗੀ?
ਨਹੀਂ, ਉਹਨਾਂ ਨੇ ਇੰਨਾ ਹੀ ਇੰਨਾ ਹੀ ਕਿਹਾ ਕਿ ਸ਼ਾਇਦ ਉਹਨਾਂ ਨੂੰ ਪਤਾ ਲੱਗਾ ਕਿ ਇਕੱਤੀ ਜੁਲਾਈ ਦਾ ਇਹ ਆਖਰੀ ਟਾਈਮ ਆ ਇਹ ਚੋਣਾਂ ਵੋਟਾਂ ਬਣਾਉਣ ਦਾ। ਇਸ ਕਰਕੇ ਸੰਗਤਾਂ ਨੂੰ ਮੇਰੇ ਵੱਲੋਂ ਕਹਿੰਦਾ ਅਪੀਲ ਕਰੋ ਕਿ ਉਹ ਹਰੇਕ ਬੰਦਾ ਜਿਹਦੀ ਵੋਟ ਬਣਨੀ ਚਾਹੀਦੀ ਹੈ ਉਹ ਬਣਾਵੇ, ਤੇ ਜਦੋਂ ਕਿਤੇ ਇਹ ਮਿੰਨੀ ਪਾਰਲੀਮੈਂਟ ਦੀ ਇਲੈਕਸ਼ਨ ਹੁੰਦੀ ਹੈ, ਉਹਦੇ 'ਚ ਨੌਜਵਾਨਾਂ ਨੂੰ, ਚੰਗੇ ਲੋਕਾਂ ਨੂੰ ਅੱਗੇ ਲਿਆ ਕੇ ਤੇ ਆਪਾਂ ਇਹ ਇਹਦੇ ਇਹਨੂੰ ਵੀ ਇੱਕ ਵਧੀਆ ਅਦਾਰਾ ਬਣਾ ਕੇ ਜਿਹੜੀ ਇਸ ਕੌਮ ਦੀ ਸੇਵਾ, ਜੋ ਸਾਡੇ ਤੇ ਨਸ਼ਿਆਂ ਦਾ ਵਾ ਜਾਂ ਧਰਮ ਪਰਿਵਰਤਨ ਦਾ ਜੋ ਦੌਰ ਚੱਲ ਰਿਹਾ, ਉਹ 'ਤੇ ਕੋਈ ਰੋਕ ਲਾਈ ਜਾ ਸਕੇ।
ਹੋਰ ਕਿਸੇ ਤਰ੍ਹਾਂ ਦਾ ਕੋਈ ਸੰਦੇਸ਼ ਉਹਨਾਂ ਨੇ ਸਾਡੇ one india punjabi ਰਾਹੀਂ ਤੁਸੀਂ ਦੇਣਾ ਚਾਹੋ, ਜਿਹੜਾ ਭਾਈ ਸਾਹਿਬ ਨੇ ਦਿੱਤਾ ਹੋਵੇ?
ਨਹੀਂ, ਉਹਨਾਂ ਨੇ ਇੱਕ ਤੇ ਇਹ ਚੀਜ਼ ਹੈ ਕਿ ਅਸੀਂ, ਉਹ ਕਹਿੰਦਾ ਕਿ ਇਹੋ ਜਿਹੇ ਸਮਾਜ ਦੀ ਸਿਰਜਣਾ ਕਰਨੀ ਚਾਹੁੰਦੇ ਆ ਕਿ ਜਿਸ 'ਚ ਜਾਤ ਪਾਤ, ਕੋਈ ਕਿਸੇ ਧਰਮ ਦੇ ਖਿਲਾਫ ਈਰਖਾ ਨਫ਼ਰਤ ਨਾ ਹੋਵੇ, ਤੇ ਜੋ ਗੁਰੂ ਮਹਾਰਾਜ ਦਾ ਸੰਦੇਸ਼ ਹੈ ਸਭ ਦਾ ਭਲਾ, ਤੇ ਅਸੀਂ ਉਹ 'ਤੇ ਕੰਮ ਕਰਨਾ ਚਾਹੁੰਦੇ ਹਾਂ। ਤੇ ਇਸ ਕਰਕੇ ਸਾਰਿਆਂ ਨੂੰ ਜਾਤ ਪਾਤ ਖਿਲਾਫ ਵੀ ਸਾਡੀ ਲੜਾਈ ਹੋਣੀ ਚਾਹੀਦੀ ਹੈ। ਤੇ ਇਹ ਸਾਰੀਆਂ ਚੀਜ਼ਾਂ ਜਿਹੜਾ ਗੁਰੂ ਸਾਹਿਬ ਦੇ ਸਿਧਾਂਤਾਂ ਅਨੁਸਾਰ ਹੀ ਸਾਡਾ ਜਿਹੜਾ ਜੀਵਨ ਵੀ ਤੇ ਸਾਡੀ ਰਾਜਨੀਤੀ ਵੀ ਤੇ ਸਾਡੀ ਸਮਾਜਿਕ ਕਾਰੋਬਾਰ ਵੀ ਉੱਦਾਂ ਹੀ ਹੋਣੇ ਚਾਹੀਦੇ।
ਜਦੋਂ ਤੁਹਾਡੀ ਹੁਣ ਮੁਲਾਕਾਤ ਹੋਈ ਹੈ, ਉਦੋਂ ਵੀ ਅ, ਨਾਲ ਸਿਕਿਉਰਿਟੀ ਨਾਲ ਹੀ ਸੀ ਕਿ ਉਹਨਾਂ ਨੇ ਤੁਹਾਨੂੰ ਕੁਝ ਸਮਾਂ ਦਿੱਤਾ ਪਰਿਵਾਰਕ ਤੌਰ ਤੇ ਅ, ਗੱਲਬਾਤ ਕਰਨ ਦਾ, ਕੋਈ ਵੀਡੀਓ ਕਾਲ ਕਰਨ ਦਾ ਮਦਰ ਨਾਲ?
ਨਹੀਂ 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 ਫੋਨ ਫਾਨ ਸਾਡੇ ਪਹਿਲਾਂ ਹੀ ਬਾਹਰ ਰਖਾ ਲਏ ਸੀ ਤੇ ਉਹ ਉਸੇ ਹੀ ਅ, ਕਮਰੇ 'ਚ ਅ, ਬੈਠੇ ਸੀ ਅਫਸਰ ਵੀ, ਤੇ ਅਸੀਂ ਥੋੜ੍ਹਾ ਜਿਹਾ ਇੱਦਾਂ ਬੈਠੇ ਸੀ, ਉਹ ਉੱਧਰ ਬੈਠੇ ਸੀ। ਕੋਈ ਜ਼ਿਆਦਾ ਅ, ਠੀਕ ਹੈ ਕਿ ਅਸੀਂ ਕੋਈ ਪਰਸਨਲ ਗੱਲ ਕਰ ਸਕਦੇ ਸੀ, ਇੰਨੇ ਵੀ ਨਹੀਂ ਸਾਡੇ ਉੱਪਰ ਤੇ ਕੋਈ ਇੱਦਾਂ ਦੀ, ਤੇ ਪਰ ਹੈਗੇ ਅਸੀਂ ਇੱਕੇ ਕਮਰੇ 'ਚ ਸੀ।
Subscribe to One India channel and never miss an update.